ਸੀਸੀਟੀਵੀ 'ਚ ਕੈਦ ਕੁੱਟਮਾਰ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਦੇ ਰਤਨ ਸਿੰਘ ਚੌਂਕ ਇਲਾਕੇ ਦੀਆਂ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਦੋ ਵਿਅਕਤੀ ਧੂ ਧੂ ਕੇ ਇੱਕ ਵਿਅਕਤੀ ਨੂੰ ਦਰਵਾਜ਼ੇ ਦੇ ਅੰਦਰ ਲੈ ਜਾਂਦੇ ਨੇ। ਉਹਨਾਂ ਦੇ ਇਰਾਦੇ ਕੀ ਨੇ, ਇਹ ਦੱਸਣ ਦੀ ਲੋੜ ਨਹੀਂ, ਪਰ ਇੰਨੀ ਹੀ ਦੇਰ ਸੀ, ਸਾਹਮਣੇ ਗਲੀ 'ਚੋਂ ਕੁਝ ਨੌਜਵਾਨ ਇੱਧਰ ਵੱਲ ਨੂੰ ਦੌੜਦੇ ਆਉਂਦੇ ਦਿਖਾਈ ਦਿੰਦੇ ਨੇ। ਹੱਥਾਂ 'ਚ ਡੰਡੇ ਸੋਟੀਆਂ ਨੂੰ ਹਵਾ 'ਚ ਲਹਿਰਾ ਰਹੇ ਇਹ ਬੰਦੇ ਆਪਣਾ ਗੁੱਸਾ ਇਸ ਵਿਅਕਤੀ ਤੇ ਕੱਢਣਾ ਸ਼ੁਰੂ ਕਰ ਦਿੰਦੇ ਨੇ। ਲਗਾਤਾਰ ਡੰਡਿਆਂ ਦੀ ਬਰਸਾਤ ਇਸ ਵਿਅਕਤੀ ਦੇ ਸਰੀਰ ਤੇ ਪੈਣੀ ਸ਼ੁਰੂ ਹੋ ਜਾਂਦੀ ਹੈ। ਡੰਡਿਆਂ ਤੋਂ ਇਲਾਵਾ ਇਸ ਵਿਅਕਤੀ ਨੂੰ ਲੱਤਾਂ ਨਾਲ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ। ਫਿਰ ਸਾਹਮਣੇ ਤੋਂ ਪੁਲਿਸ ਦੇ ਕੁਝ ਮੁਲਾਜ਼ਮ ਆਉਂਦੇ ਨੇ ਤੇ ਉਹ ਇਹਨਾਂ ਲੋਕਾਂ ਦੇ ਚੁੰਗਲ 'ਚੋਂ ਇਸ ਵਿਅਕਤੀ ਨੂੰ ਆਜ਼ਾਦ ਕਰਵਾ ਦਿੰਦੇ ਨੇ। ਹੁਣ ਸੋਚ ਰਹੇ ਹੋਣੇ ਕਿ ਇਹ ਕੁੱਟਮਾਰ ਕਿਉਂ ਕੀਤੀ ਜਾ ਰਹੀ ਹੈ। ਦਰਅਸਲ ਇਹ ਲੜਾਈ ਝਗੜਾ ਸਹੁਰੇ ਤੇ ਜਮਾਈ ਦਾ ਸੀ। ਪੀੜਤ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸਦੇ ਜਵਾਈ ਵੱਲੋਂ ਕੁਝ ਬੰਦਿਆਂ ਨੂੰ ਲਿਆ ਕੇ ਉਸਦੀ ਕੁੱਟਮਾਰ ਕੀਤੀ ਗਈ ਹੈ।
ਕੀ ਗੱਲ ਹੋਈ ਆ ਜੀ?
ਗੱਲ ਹੋਈ ਸਰ, ਸਾਡਾ ਹੀ ਜਵਾਈ ਸੀ ਤੇ ਸਾਡੇ ਤੇ ਹਮਲਾ ਕੀਤਾ ਇਹਨੇ। ਸਾਡੇ ਰੇਹੜੀ ਤੇ ਆਏ ਬਾਰਾਂ ਬੰਦੇ, ਸਾਨੂੰ ਪਿੱਛੇ ਪਿੱਛੋਂ ਜੋ ਹੈ ਦਾਤਰ ਮਾਰੀ ਹੈ, ਆਹ ਸਾਟ ਸਾਰੀ ਲੱਗੀ ਸਰ ਜੀ, ਟਾਂਕੇ ਲੱਗੇ ਨੇ। ਇਹ ਸਾਡੇ ਕੁੜੀ ਨਾਲ ਲੜਾਈ ਕਰ- ਕੀਤਾ ਸੀ ਇਹਨੇ ਤੇ ਦਹੇਜ ਦਾ ਮੰਗਦਾ ਸੀ। ਦਹੇਜ ਨਾ ਦੇ ਦੇਣ ਕਰਕੇ ਇਹ ਸਾਡੀ ਕੁੜੀ ਸਾਡੇ ਘਰ ਆ ਗਈ, ਇਹਨੇ ਮਾਰ ਕੁੱਟ ਕੇ ਬਾਹਰ ਸੁੱਟਤਾ ਸੀ ਇਹਨੇ। ਉਹਦੇ ਕਰਕੇ ਲੜਾਈ ਹੋਈ ਕਰਕੇ ਫਿਰ ਸਾਡੇ ਉੱਤੇ ਹਮਲਾ ਕੀਤਾ।
ਕਿੰਨੇ ਜਾਣੇ ਸੀ ਉਹ?
ਇਹ ਬਾਰਾਂ ਜਣੇ ਹੀ ਕਸ ਕਰ।
ਕਿੰਨੇ ਵਜੇ ਦਾ ਟਾਈਮ ਹੈ?
ਇਹ ਸਾਢੇ ਨੌ, ਸਵਾ ਨੌ ਕਰੀਬ।
ਤੇ ਪੁਲਿਸ ਕੰਪਲੇਨ ਕੀਤੀ ਕੁਛ?
ਪੁਲਿਸ ਕੰਪਲੇਂਟ ਕਰ ਕੀਤੀ ਹੈ, ਉਹਨਾਂ ਨੂੰ ਫੜਾਏ ਵੀ ਬੰਦੇ ਨੂੰ, ਉਹਨਾਂ ਨੇ ਛੱਡਤਾ ਪੈਸੇ ਲੈ ਕੇ। ਅੱਗੇ ਅੱਜ ਇਸ ਟਾਈਮ ਤੱਕ ਅੱਜ ਮਤਲਬ ਸੱਤ ਵੱਜ ਗਏ, ਹੁਣ ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ, ਕੋਈ ਨਹੀਂ ਆਇਆ ਇੱਥੇ।
ਤੇ ਕੀ ਮੰਗ ਕਰਦੇ ਜੇ ਤੁਸੀਂ?
ਮੰਗ ਕਰਦੇ ਸਰ, ਜਿੰਨੇ ਬੰਦੇ ਹੈਗੇ ਸਾਰੇ ਨੇ ਅੰਦਰ ਕਰਨ ਤੇ ਜਿਹੜਾ ਮੇਨ ਬੰਦਾ ਉਹ ਤੇ ਜੇਲ੍ਹ ਕਰਨ।
ਪੀੜਤ ਮੁਤਾਬਕ ਪੁਲਿਸ ਨੇ ਅਜੇ ਕੋਈ ਵੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ, ਪਰ ਜਿਵੇਂ ਹੀ ਇਸ ਬਾਰੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਕਿ ਮਾਮਲਾ ਦਰਜ ਕਰ ਲਿਆ ਗਿਆ ਤੇ ਜਾਂਚ ਨੂੰ ਸ਼ੁਰੂ ਕਰ ਦਿੱਤਾ ਹੈ। ਜਲਦ ਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।